ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਆ। ਕਣੀਆਂ ਡਿੱਗਦੀਆਂ ਮੈਨੂੰ ਲੱਗਦਾ। ਹਾਂ, ਕਣੀਆਂ ਜਿਹੀਆਂ ਡਿੱਗੀਆਂ ਦੋ ਕੁ। ਧੁੱਪ ਵੀ ਨਿਕਲੀ ਪਈ ਆ, ਕਣੀਆਂ ਵੀ ਡਿੱਗੀ ਜਾਂਦੀਆਂ, ਉਹ ਬੱਦਲ ਵੀ ਦਿਖਦੇ ਹੋਣੇ ਪਿੱਛੇ ਤੁਹਾਨੂੰ। ਤੇ ਇੱਕ ਤਾਂ ਭੈਣ ਨੇ ਪੁੱਛਿਆ ਸੀਗਾ ਕਿ ਆਹ ਸੂਟ ਆ ਜਿਹੜਾ ਤੁਹਾਡਾ ਵੀ ਉਹ ਕਾਹਦਾ ਹੈਗਾ, ਇਹਦੇ ਬਾਰੇ ਦੱਸਿਓ ਵੀ ਸੋਹਣਾ ਲੱਗਦਾ। Thank you ਜੀ, ਸੂਟ ਸੋਹਣਾ ਲੱਗਿਆ ਤੁਹਾਨੂੰ। ਇਹ ਟੈਬੀ ਲਾਈਨਿੰਗ ਦਾ ਸੂਟ ਹੈ ਜੀ ਤੇ ਅੱਜ ਠੰਡ ਸੀਗੀ ਤੇ ਨਾਲ ਆਪਾਂ ਸਟਾਲ ਵੀ ਲੈ ਕੇ ਗਏ ਸੀਗੇ। ਤੇ ਆਪਣਾ ਨਾ ਕੱਲ੍ਹ ਵਾਲੀ ਵੀਡੀਓ ਤੇ ਕਮੈਂਟ ਆਇਆ ਸੀ ਭੈਣਾਂ ਦਾ, ਪਹਿਲਾਂ ਵੀ ਆਪਾਂ ਡਿਮਾਂਡ ਤੇ ਵੀਡੀਓ ਬਣਾਈ ਸੀ ਜੂੜਿਆਂ ਵਾਲੀ, ਤੇ ਹੁਣ ਫੇਰ ਕਮੈਂਟ ਆਇਆ ਸੀਗਾ ਕਿ ਛੋਟੇ ਵਾਲਾਂ ਦਾ ਜੂੜਾ ਬਣਾ ਕੇ ਦਿਖਾਓ। ਤੇ ਛੋਟੇ ਵਾਲਾਂ ਵਾਲੀ ਤਾਂ ਆਪਣੇ ਕੋਲੇ ਸੰਦੀਪ ਹੀ ਆ। ਸੰਦੀਪ ਬਣਾ ਰਹੀ ਹੈ ਚਾਹ, ਤੇ ਚਾਹ ਬਣਾਉਣ ਤੋਂ ਬਾਅਦ ਸੰਦੀਪ ਦੇ ਛੋਟੇ ਜਿਹੇ ਵਾਲਾਂ ਤੇ ਆਪਾਂ ਤੁਹਾਨੂੰ ਵਧੀਆ ਜਿਹਾ ਇੱਕ ਜੂੜਾ ਬਣਾ ਕੇ ਦਿਖਾਵਾਂਗੇ। ਕਹਿੰਦੇ ਡਿੱਗਦਾ ਜਿਹਾ ਜੂੜਾ ਹੋਵੇ, ਉਹ ਮੈਂ ਦਿਖਾਉਂਗੀ ਤੁਹਾਨੂੰ। ਤੇ ਬਸ ਇਹਨੂੰ ਚਾਹ ਬਣਾ ਲੈਣ ਦਿਓ। ਹੈਂ? ਹਾਂ, ਤੂੰ ਬਣਾ ਕੇ ਰੱਖ ਦੇ ਕੇਰਾਂ, ਪਹਿਲਾਂ ਤੇਰਾ ਜੂੜਾ ਬਣਾ ਗਿਆ, ਟਿੰਡੀ ਜਿਹੀ ਜੂੜਾ ਇਹਦਾ ਨਿੱਕਾ ਜਿਹਾ। ਇਹਦੇ ਤੇ ਵੱਡਾ ਜੂੜਾ ਬਣਾ ਕੇ ਦਿਖਾਉਣੇ ਆਪਾਂ।
ਵੱਡਾ ਨਹੀਂ, ਮੈਂ ਤਾਂ ਲੱਗਦਾ ਵਾਲ ਵੀ ਨਹੀਂ ਆਉਣਾ।
ਹਾਂ, ਵਾਲ ਵੀ ਨਹੀਂ ਆਉਂਦਾ ਤੇਰੇ ਜੂੜਾ, ਬਸ ਤਾਂ ਹੀ ਤਾਂ ਬਣਾਉਣਾ ਹੈ, ਬਾਹਲੇ ਛੋਟੇ ਵਾਲਾਂ ਦਾ ਜੂੜਾ ਬਣਾਉਣਾ ਹੈ। ਇੱਕ ਭੈਣ ਦਾ ਹੋਰ ਕਮੈਂਟ ਆਇਆ ਸੀ, ਕਹਿੰਦੇ ਜੀ ਤੁਸੀਂ, ਮੈਂ ਤੁਹਾਨੂੰ ਭਾਬੀ ਜੀ ਕਿਹਾ ਕਰੂੰਗੀ। ਅਸੀਂ ਕਹਿੰਦੇ ਸੰਧੂ ਆ, ਮੈਂ ਸੰਧੂਆਂ ਦੀ ਕੁੜੀ ਆ, ਤੁਸੀਂ ਸੰਧੂਆਂ ਦੇ ਨੂੰਹ ਹੋ। ਕੋਈ ਗੱਲ ਨਹੀਂ ਜੀ, ਜਿਹੜੇ ਮਰਜ਼ੀ ਰਿਸ਼ਤੇ ਬਣਾਈ ਚਲੋ, ਰਿਸ਼ਤੇ ਹੀ ਆ ਆਪਣੇ, ਹਨਾ, ਇਹ ਪਿਆਰ ਦੇ ਰਿਸ਼ਤੇ ਨੇ, ਜਿਵੇਂ ਮਰਜ਼ੀ ਬਣਾ ਲਓ, ਆਪਾਂ ਉਵੇਂ ਹੀ ਖੁਸ਼ ਆ। ਤੇ ਲਓ, ਆ ਬੀਬੀਆਂ ਦੇਖ ਲਓ ਕੀ ਕਰਦੀਆਂ ਨੇ ਬਾਹਰ। ਅੱਜ ਸਾਰੀ ਮੇਥੀ ਵੱਢਤੀ?
ਮੇਥੀ ਜਿਹੜੀ ਪੱਕੀ ਸੀ ਸਾਰੀ ਪੱਟਤੀ।
ਅੱਛਾ।
ਧਵਾ ਕੇ ਉੱਧਰ ਟੋਕਰੀ 'ਚ ਰੱਖਿਆ, ਧੋ ਕੇ।
ਠੀਕ ਹੈ।
ਸੰਦੀਪ ਨੂੰ ਕੰਮ ਹੀ ਲਾਈ ਰੱਖਿਆ।
ਵਧੀਆ। ਸੰਦੀਪ ਆਖੂਗੀ ਬੀਬੀ ਤਾਂ ਦੁਕਾਨ ਤੇ ਹੀ ਜਾਇਆ ਕਰੇ।
ਹੈਂ?
ਸੰਦੀਪ ਆਖੂ ਬੀਬੀ ਤਾਂ ਘਰੇ ਨਾ ਹੀ ਰਿਹਾ ਕਰੇ।
ਆਹੋ।
ਕੰਮ ਹੀ ਕਰਾਈ ਜਾਂਦੀ ਸਾਰਾ ਦਿਨ।
ਨਾਲੇ ਆਂਹਦੀ ਸਚੇਰੀ ਬੀਬੀ ਕੰਮ ਲਾਈ ਜਾਂਦੀ ਆ।
ਹੈ ਸੰਦੀਪ, ਤੂੰ ਆਂਹਦੀ ਹੋਵੇਂਗੀ ਵੀ ਬੀਬੀ ਤਾਂ ਦੁਕਾਨ ਤੇ ਗਈ ਚੰਗੀ ਆ, ਮੈਨੂੰ ਕੰਮ ਲਾ ਕੇ ਰੱਖਦੀ ਸਾਰਾ ਦਿਨ।
ਮੈਂ ਤਾਂ ਵਧੀਆ ਹੱਸ ਕੇ। ਪਹਿਲਾਂ ਤਾਂ ਮੈਂ ਹੀ ਵਾਲ ਪਾ ਕੇ।
ਹੈਂ ਸੰਦੀਪ?
ਆ ਦੇਖ ਲਓ ਨਿੱਕੇ ਜਿਹੇ ਵਾਲ।
ਸੰਦੀਪ।
ਲੈ ਜਾਓ ਇਹ
ਇੰਨਾ ਤਾਂ ਤੇਰਾ ਜੀ ਲਵਾਉਣੇ ਆ।
ਤੇ ਮੈਂ ਤਾਂ ਹੱਸੀ ਗਈ, ਮੈਂ ਕਿਹੜਾ ਰੋਈ ਮੈਂ।
ਹਾਂ, ਰੌਣਕ ਵਧੀਆ। ਹੁਣ ਮੈਂ ਕਿਹਾ ਨਿਰਮਲ ਦੀ ਮਦਦ ਕਰਦੇ ਆ।
ਵਿੱਚ ਸੂਈਆਂ ਲਾਉਣੀਆਂ ਨੇ ਹਨਾ।
ਹਾਂ। ਐਂ ਕਰੀਂ, ਹੁਣ ਚੀਰ ਕੇ ਰੱਖਦੀ ਇਹਨਾਂ ਨੂੰ, ਚੀਰ ਦੀਂ, ਫਿਰ ਚੀਰਨ ਬੰਨ੍ਹਵੇਂ ਪਏ ਰਹਿੰਦੇ ਤੜਕੇ ਰੋਟੀ 'ਚ ਪਾਉਣ ਨੂੰ ਮੇਥੀ।
ਚਾਹ ਤਾਂ ਬਣਾ ਲਈ।
ਪਾਲਕ ਅੱਡ ਚੀਰ ਦੀਂ, ਚੰਗਾ। ਨਾ, ਉਹ ਮੇਥਿਆਂ 'ਚ ਚੀਰ ਦੀਂ, ਮੇਥੀ 'ਚ, ਵਿੱਚੇ ਮੇਥੀ ਪਾ ਕੇ ਸਵੇਰੇ ਆਟਾ ਗੁੰਨ੍ਹ ਲਾਂਗੇ।
ਮਿੰਟ 'ਚ ਸਿੱਧੇ ਹੋ ਜਾਂਦੇ ਮੇਰੇ ਵਾਲ।
ਲਿਆ ਲਿਆ ਤੂੰ।
ਤੇਲ ਵੇਖ ਕਿੰਨਾ ਲਾਉਂਦਾ।
ਲੈ ਫੜਾ।
ਨਹੀਂ, ਤੇਲ ਨਹੀਂ ਲਾਉਣਾ।
ਲੈ ਫੜਾ।
ਵਧੀਆ ਤੇਲ ਤਾਂ ਤੇਲ ਲਾਉਣਾ ਚਾਹੀਦਾ।
ਜੂਆਂ ਤਾਂ ਨਹੀਂ ਤੇਰੇ? ਹੈ?
ਹੈ?
ਜੂਆਂ ਤਾਂ ਨਹੀਂ ਤੇਰੇ?
ਵੇਖ, ਪਤਾ ਨਹੀਂ।
ਓਏ, ਫਿਰ ਤੇਰੇ ਹੋਣਗੀਆਂ ਜਾਂ ਆਣੀਆਂ ਹੈਗੀਆਂ?
ਪਤਾ ਨਹੀਂ ਆਦੀ।
ਵੇਖ ਨਹੀਂ ਵੈਸੇ।
ਆ ਕਹਿੰਦੀ ਵੇਖ ਲਾ, ਨਹੀਂ
ਮੈਂ ਤਾਂ ਆਪਦਾ ਧਿਆਨ ਨਹੀਂ ਦਿੱਤਾ, ਸਿਰ ਨਹਾਉਣੀ ਨਹੀਂ ਤਾਂ ਬਹੁਤ।
ਤੇ ਕੰਘਾ ਨਾ ਨਾ ਤੇ ਜੂਆਂ ਨਾ ਭਰ ਜੇ। ਮੈਂ ਚੰਗੀ ਤਰ੍ਹਾਂ ਨਹੀਂ ਮਾਰਦੀ, ਮੈਂ ਤਾਂ ਪੋਲਾ ਜਿਹਾ ਮਾਰੂੰਗੀ।
ਉਹ ਕੰਘਾ ਹੀ ਮੋਟਾ ਹੈ ਤਾਂ।
ਤੇਰੇ ਜੂਆਂ ਹੈਗੀਆਂ ਸੱਚੀ?
ਮੈਂ ਕਿਹੜਾ ਆਪਦਾ ਸਿਰ ਵੀ ਨਹੀਂ, ਵੈਸੇ ਤਾਂ ਹੈ।
ਤੇਰੇ ਘਰੇ ਹੈਂ ਜਵਾਕਾਂ ਦੇ ਹੈਗੀਆਂ ਕਿ ਨਹੀਂ? ਨਹੀਂ ਲਿਆ ਫਿਰ ਐਂ ਕਰ, ਰਬੜ ਬੈਂਡ ਕਰ।
ਫਿਰ ਨਹੀਂ ਹੋਣਾ।
ਇਹ ਡਰਦੀ ਆ ਵਿਚਾਰੀ ਵੀ ਜੇ ਨਿਕਲੇ।
ਹਾਂ।
ਖੜ ਆ।
ਮੈਂ ਐਂ ਕਹਿਦਾ ਵੀ ਮੇਰੇ ਹੈ ਨਹੀਂ ਤੇ ਮੇਰੇ ਜੂਆਂ ਨਿਕਲਣ।
ਤਾਂ ਹੀ ਤੇ ਵਿਚਾਰੀ ਆਦੀ ਹੋਰ ਆਦੀ ਨਹੀਂ।
ਤਾਂ ਹੀ ਵਿਚਾਰੀ ਡਰਦੀ ਜੀ ਕਹੀ ਜਾਂਦੀ, ਦੇਖ ਲਓ। ਲਓ ਜੀ, ਇਸ ਤਰ੍ਹਾਂ ਕਰਕੇ ਨਾ ਤੁਸੀਂ ਵਾਲ ਵਾਹ ਕੇ ਤੇ ਥੋੜੇ ਜਿਹੇ ਵਾਲ ਦੇਖ ਲਓ ਸੰਦੀਪ ਦੇ।
ਵੀਡੀਓ ਬਣਾਉਣੀ।
ਠੀਕ ਹੈ, ਤੇ ਬਸ ਆਹ ਜਮਾ ਨੀਵਾਂ ਜਿਹਾ ਕਰਕੇ, ਕਿਉਂਕਿ ਤੁਸੀਂ ਜੂੜਾ ਨੀਵਾਂ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇੱਥੇ ਨੀਵਾਂ ਜਿਹਾ ਕਰਕੇ ਰਬੜ ਬੈਂਡ ਪਾ ਲਓ।
ਤੇ ਵਿੱਚੇ
ਤੇ ਕਾਲਾ ਰਬੜ ਬੈਂਡ ਪਾਇਓ, ਮੈਂ ਫੇਰ ਉਹੀ ਪਾ ਲਿਆ ਗੁਲਾਬੀ ਜਿਹਾ।
ਤੇ
ਠੀਕ ਹੈ, ਬਲੈਕ ਵਾਲਾ ਰਬੜ ਬੈਂਡ ਪਾ ਲਿਓ ਇੱਥੇ।
ਧਨੀਆ ਪਾ ਲਈ।
ਬੀਬੀ, ਤੁਸੀਂ ਆਪਦਾ ਬੋਲਣਾ ਬੰਦ ਕਰੋ, ਤੁਸੀਂ ਆਪਦਾ ਬੋਲਣਾ ਬੰਦ ਕਰੋ, ਸਾਨੂੰ ਬੋਲਣ ਦਿਓ। ਜਿਹੜਾ ਸਿੰਪਲ ਵਾਲਾ ਪਲੇਨ ਹੁੰਦਾ ਨਾ, ਉਹ ਵਾਲਾ ਬਲੈਕ ਰਬੜ ਬੈਂਡ ਪਾ ਲਿਓ।
ਚੀਰ ਲਈ ਬਾਕੀ ਉਹ ਬਸ।
ਲਓ ਜੀ, ਆ ਫੜਾ ਮੈਨੂੰ ਕਾਲਾ ਜਿਹਾ। ਇੱਕ ਨਾ ਇਹਦੇ ਵਿੱਚ ਰਬੜ ਬੈਂਡ ਕੱਢ। ਲਓ ਜੀ, ਇੰਨੇ ਕੁ ਵਾਲ ਆ, ਇੰਨੇ ਕੁ ਤਾਂ ਵਾਲ ਤੁਹਾਡੇ ਹੋਣਗੇ ਹੀ, ਜੇ ਇਸ ਤੋਂ ਘੱਟ ਵੀ ਹੋਣਗੇ ਤਾਂ ਵੀ ਕੋਈ ਗੱਲ ਨਹੀਂ।
ਕਿਹੜੇ ਦੀਦੀ, ਆ ਵਾਲੇ ਛੋਟੇ ਆ?
ਛੋਟੇ ਹੀ ਚਾਹੀਦੇ।
ਦੋ ਕੇ?
ਇੱਕ ਤਾਂ ਇਹ ਫੜਾ ਦੇ, ਕੰਘਾ ਫੜਾਈ ਮਾੜਾ ਜਿਹਾ। ਮੈਂ ਨਾ ਇਹਦੇ ਵਾਲਾਂ ਨੂੰ ਡਰਦੀ ਡਰਦੀ ਹੱਥ ਲਾਉਣੀ ਆ, ਤਾਂ ਐਂ ਪਤਾ ਵਿੱਚ ਮੋਟੇ ਝੋਟੇ ਫਿਰਦੇ ਹੋ। ਛੇੜਦੀ ਆ, ਮਜ਼ਾਕ ਕਰਦੀ ਆ।
ਮੈਨੂੰ ਪਤਾ ਹੈ।
ਕੁਛ ਨਹੀਂ ਹੈਗਾ, ਇਹਦਾ ਵਾਲ ਨਾ ਸਾਫ਼ ਹੈ। ਤੁਸੀਂ ਐ ਨਾ ਕਿਹੋ ਵੀ ਤੁਸੀਂ ਸੰਦੀਪ ਨੂੰ ਐ ਕਹਿੰਦੇ ਹੋ।
ਚੌੜ ਕਰੀ ਜਾਂਦੀ।
ਸੰਦੀਪ ਨੂੰ ਮੈਂ ਚੌੜ ਕਰਦੀ ਆ, ਕੁਛ ਨਹੀਂ ਹੈਗਾ ਉਹਦਾ।
ਵੀਡੀਓ ਬਣਾਉਣੀ ਆ।
ਆਹ, ਇੱਥੇ ਪਿਆ, ਖੜ ਜਾ, ਚੱਕ ਨਾ, ਪਿਆ ਰਹਿਣ ਦੇ। ਲਓ ਜੀ, ਇਹਦੇ ਵਾਲ ਹੈਗੇ ਬਹੁਤ ਜ਼ਿਆਦਾ ਛੋਟੇ, ਠੀਕ ਹੈ। ਜੇ ਤੁਹਾਡੇ ਵਾਲ ਐਡੇ ਵੀ ਨਹੀਂ ਹੈਗੇ, ਇਸ ਤੋਂ ਵੀ ਛੋਟੇ, ਮੰਨ ਲਓ ਤੁਹਾਡੇ ਆਹ ਵਾਲ ਹੈ ਨਹੀਂ, ਇੰਨੇ ਕੁ ਵੀ ਵਾਲ ਨੇ ਤੁਹਾਡੇ, ਮੈਂ ਇੱਥੇ ਰਬੜ ਬੈਂਡ ਪਾ ਲੈਣੀ ਆ। ਤੁਸੀਂ ਨਾ ਜੇ ਤੁਹਾਡੇ ਬਹੁਤ ਛੋਟੇ ਵਾਲ ਨੇ ਤਾਂ ਤੁਸੀਂ ਇੱਥੇ ਰਬੜ ਬੈਂਡ ਪਾ ਲੈਣਾ ਜਿੱਥੇ ਮੈਂ ਪਾਇਆ ਹੁਣ। ਤੇ ਆਹ ਵਾਲ ਆ ਜਿਹੜੇ ਉਹ ਐਕਸਟਰਾ ਹੀ ਨੇ, ਜੇ ਆਹ ਨਾ ਵੀ ਹੋਣ, ਮੰਨ ਲਓ ਤੁਹਾਡੇ ਆਹ ਵਾਲ ਨਾ ਹੋਣ ਇੰਨੇ, ਇਹ ਐਡੇ ਕੁ ਹੋਣ, ਤਾਂ ਵੀ ਬਹੁਤ ਸੋਹਣਾ ਜੂੜਾ ਬਣ ਜਾਊਗਾ ਤੁਹਾਡਾ। ਇੱਥੇ ਰਬੜ ਬੈਂਡ ਪਾਇਆ, ਫਿਰ ਮੈਂ ਇੱਥੇ ਇੱਕ ਰਬੜ ਬੈਂਡ ਪਾ ਲਿਆ। ਇੱਕ ਨਾ ਬਾਜ਼ਾਰੋਂ ਉਹ ਮਿਲ ਜਾਂਦਾ ਹੁੰਦਾ, ਪਫ ਜਿਹਾ ਮਿਲ ਜਾਂਦਾ ਬਲੈਕ, ਜਾਂ ਵੱਡਾ ਸਾਰਾ ਮੋਟਾ ਜਿਹਾ ਜਿਹੜਾ ਰਬੜ ਬੈਂਡ ਹੁੰਦਾ ਉਹ ਮਿਲ ਜਾਂਦਾ। ਮੇਰੇ ਕੋਲ ਦੋਨੇ ਹੈ ਨਹੀਂ ਸੀ ਤੇ ਨਾ ਹੀ ਆਪਾਂ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਆਪਾਂ ਕੀ ਕੀਤਾ, ਇਹ ਕਾਲਾ ਕੱਪੜਾ ਇਹਨੂੰ ਐ ਇਕੱਠਾ ਜਿਹਾ ਕਰਕੇ ਇਹਦੇ ਵਿੱਚ ਇੱਥੇ ਰਬੜ ਬੈਂਡ ਪਾ ਕੇ ਇਹਨੂੰ ਇਕੱਠਾ ਜਿਹਾ ਕਰ ਲਿਆ। ਲਓ ਜੀ, ਇਹਨੂੰ ਆਪਾਂ ਇਦਾਂ ਧਰ ਲਿਆ ਇੱਥੇ, ਆ ਲਓ, ਠੀਕ ਹੈ। ਚੰਗੀ ਤਰ੍ਹਾਂ ਧਿਆਨ ਨਾਲ ਦੇਖ ਲਿਓ। ਮੈਂ ਨੇੜੇ ਨਾ ਕਰਾਂ ਕੈਮਰਾ, ਦੂਰ ਹੈ ਕੈਮਰਾ, ਪਤਾ ਨਹੀਂ ਲੱਗਣਾ। ਇਹ ਲਓ, ਨੇੜੇ ਕਰਕੇ ਕੈਮਰਾ ਦਿਖਾ ਦੇਣੀ ਹੈ ਤੁਹਾਨੂੰ ਮੈਂ।
ਲਓ ਜੀ, ਆਹ ਹੈਗੇ ਰਬੜ ਬੈਂਡ ਪਾਇਆ। ਇੱਕ ਰਬੜ ਬੈਂਡ ਆਪਾਂ ਇੰਨੇ ਕੁ 4 ਤੇ 7-8 ਉਂਗਲਾਂ ਛੱਡ ਕੇ ਮੈਂ ਇੱਕ ਰਬੜ ਬੈਂਡ ਛੋਟਾ ਫੇਰ ਪਾ ਲਿਆ। ਤੇ ਆਹ ਵਾਲ ਜੇ ਤੁਹਾਡੇ ਇੰਨੇ ਨਹੀਂ ਵੀ ਹੈਗੇ ਤਾਂ ਵੀ ਤੁਹਾਡਾ ਬਹੁਤ ਸੋਹਣਾ ਜੂੜਾ ਹੋਊਗਾ, ਜੇ ਇੰਨੇ ਕੁ ਵੀ ਵਾਲ ਨੇ ਤੁਹਾਡੇ, ਠੀਕ ਹੈ। ਇੱਥੇ ਤੁਸੀਂ ਉਹ ਆਪਦਾ ਜਿਹੜਾ ਪਫ ਲਿਆਉਂਗੇ ਉਹ ਰੱਖ ਲਿਓ। ਮੈਂ ਵੈਸੇ ਹੀ ਕੱਪੜਾ ਇਦਾਂ ਇਕੱਠਾ ਕਰਕੇ ਉਹਦੇ ਉੱਪਰ ਐ ਰਬੜ ਬੈਂਡ ਜਿਹਾ ਚੜਾ ਕੇ ਇਹਨੂੰ ਇਕੱਠਾ ਜਿਹਾ ਕਰ ਲਿਆ ਤੇ ਆਪਾਂ ਇਹਨੂੰ ਇੱਥੇ ਰੱਖ ਲੈਣਾ ਇਦਾਂ ਕਰਕੇ, ਠੀਕ ਹੈ। ਤੇ ਫਿਰ ਤੁਸੀਂ ਦੇਖਿਓ, ਆਹ ਵਾਲੀ ਚੀਜ਼ ਹੈ ਨਾ ਜਿਹੜੀ, ਇਹਨੂੰ ਉੱਪਰ ਲੈ ਜਾਣਾ। ਉੱਪਰ ਲਿਜਾ ਕੇ ਬਸ ਆਹ ਤਾਂ ਇਹਦੇ ਵਿੱਚ ਹੀ ਆ ਜਾਣਾ ਹੈ। ਤੇ ਆਹ ਸਾਰਾ ਜਿਹੜਾ ਇਹ ਇਹਦੇ ਵਿੱਚ ਆ ਗਿਆ, ਅੰਦਰਲੇ ਪਾਸੇ ਕਰ ਲਿਆ, ਠੀਕ ਹੈ ਜੀ। ਤੇ ਹੁਣ ਤੁਸੀਂ ਇਹਨੂੰ ਫੈਲਾ ਲਓਗੇ ਇੱਥੇ। ਹੁਣ ਤੁਸੀਂ ਬਲੈਕ ਰਬੜ ਬੈਂਡ ਪਾਉਣਾ ਹੈ, ਮੇਰਾ ਪਿੰਕ ਪਾਇਆ ਹੋਇਆ। ਇਹਨੂੰ ਤੁਸੀਂ ਥੋੜਾ ਜਿਹਾ ਐਵੇਂ ਕਰ ਲਿਓ ਤਾਂ ਕਿ ਰਬੜ ਬੈਂਡ ਲੁਕ ਜੇ। ਲਿਆ ਹੁਣ ਮੈਨੂੰ ਸੂਈ ਦੇਈਂ ਸੰਦੀਪ, ਉਹਦੇ ਚੋਂ ਸੂਈ ਕੱਢੀ। ਹੁਣ ਜਿਹੜਾ ਆਪਾਂ ਅੰਦਰ ਨੂੰ ਕਰਤਾ, ਸਾਰੇ ਵਾਲ ਆਪਾਂ ਅੰਦਰ ਨੂੰ ਕਰਤੇ, ਜਿੱਥੇ ਆਪਣਾ ਰਬੜ ਬੈਂਡ ਪਾਇਆ ਸੀ ਉਹ ਸਾਰਾ ਇਹਦੇ ਅੰਦਰ ਚਲੇ ਗਿਆ।
ਥੱਲੇ ਡਿੱਗ ਪਈ ਦੀਦੀ ਮੈਨੂੰ।
ਹੂੰ?
ਥੱਲੇ ਡਿੱਗ।
ਇੱਕ ਮਿੰਟ ਰੁਕ। ਇੱਥੇ ਤੁਸੀਂ ਕੀ ਕਰਨਾ ਜੀ, ਇੱਥੇ ਸੂਈ ਲਾ ਲੈਣੀ ਹੈ ਇਦਾਂ। ਲਿਆ ਹੋਰ ਫੜਾ। ਸੂਈਆਂ ਪੰਜ ਸੱਤ ਲਾ ਲਿਓ ਕਿ ਤੁਹਾਡਾ, ਕਿਉਂਕਿ ਵਾਲ ਥੋੜੇ ਆ, ਵੀ ਤੁਹਾਡਾ ਜੂੜਾ ਜਿਹੜਾ ਉਹ ਹਿੱਲੇ ਨਾ। ਇਹ ਇਦਾਂ ਕਰਕੇ ਸਾਈਡ ਨੂੰ ਲਾ ਤੀ। ਲਿਆ ਹੋਰ ਦੇ।
ਥੱਲੇ।
ਚੱਲ ਕੋਈ ਨਹੀਂ, ਕੋਈ ਨਹੀਂ।
ਜੂੜਾ ਨਹੀਂ ਢਹਿੰਦਾ, ਇਹ ਸੂਈਆਂ ਪਹਿਲਾਂ ਲਾਉਂਦੇ ਸੀ ਬੁੜੀਆਂ, ਹੁਣ ਤਾਂ ਨਹੀਂ ਵੈਸੇ ਲਾਉਂਦੇ।
ਤੇ ਲਓ ਜੀ, ਇਸ ਤਰ੍ਹਾਂ ਕਰਕੇ ਆਪਾਂ ਸੂਈਆਂ ਲਾ ਦਿੰਨੇ ਆਂਗੇ। ਸੂਈਆਂ ਪੰਜ ਸੱਤ ਲਾ ਲਿਓ, ਸੂਈਆਂ ਦੀ ਕੰਜੂਸੀ ਨਾ ਕਰਿਓ। ਤੇ ਇੱਕ ਸੂਈ ਆ ਰਹਿ ਗਈ, ਲੈ ਇੱਧਰਲੀ ਸਾਈਡ ਲਾ ਦਿਆਂ। ਇੱਕ ਸੂਈ ਨਾ ਆਪਾਂ ਨੀਚੇ ਜੇ ਲਾ ਦਈਏ, ਜਿਹੜੀ ਤੇਰੀ ਰਬੜ ਬੈਂਡ ਕਵਰ ਜੀ ਹੋ ਜਾਊਗਾ। ਲਓ ਜੀ, ਇਹ ਨਾ ਆਪਾਂ ਇੱਥੇ ਕੁ ਲਾ ਦਿਆਂਗੇ ਐਂ ਜੇ ਵਾਲ ਜੇ ਇਕੱਠੇ ਕਰਕੇ, ਤਾਂ ਕਿ ਇਹਦਾ ਪਿੰਕ ਰਬੜ ਬੈਂਡ ਆ ਜਿਹੜਾ ਦਿਖੇ ਨਾ। ਹੁਣ ਤੁਸੀਂ ਜੂੜਾ ਦੇਖੋ ਜੀ ਇਹਦਾ। ਲਓ, ਇਹਨੂੰ ਸਾਰੇ ਨੂੰ ਇਦਾਂ ਆਪਾਂ ਕਵਰ ਕਰਤਾ, ਠੀਕ ਹੈ। ਹੁਣ ਤੁਸੀਂ ਇਹਦਾ ਜੂੜਾ ਦੇਖੋ। ਲਓ, ਛੋਟੇ ਜਿਹੇ ਵਾਲਾਂ ਦਾ ਕਿੰਨਾ ਕੁ ਵੱਡਾ ਸਾਰਾ ਜੂੜਾ ਬਣ ਗਿਆ। ਸਾਈਡ ਤੋਂ ਵੀ ਦਿਖਾ ਦਿੰਨੀ ਹਾਂ ਤੁਹਾਨੂੰ ਮੈਂ ਚੰਗੀ ਤਰ੍ਹਾਂ, ਇੱਧਰਲੀ ਸਾਈਡ ਤੋਂ ਵੀ ਦਿਖਾਉਣੀ ਹਾਂ। ਤੇ ਲਓ, ਲਓ ਜੀ, ਸਾਡੀ ਸੰਦੀਪ ਦੇਖ ਲਓ ਹੁਣ ਤੁਸੀਂ, ਜੂੜੇ ਨਾਲ ਤੁਹਾਨੂੰ ਪੂਰੀ ਐਨ ਮੈਡਮ ਲੱਗਦੀ ਹੈ, ਘੱਟ ਨਹੀਂ ਲੱਗਦੀ ਕਿਸੇ ਨਾਲੋਂ। ਮੈਡਮਾਂ ਦੇ ਕਿਹੜਾ ਜੀ ਸਿੰਗ ਲੱਗੇ ਹੁੰਦੇ ਆ।
ਸੰਦੀਪ ਤਾਂ ਸੀਰੀਅਸ ਹੋ ਗਈ ਹੈ।
ਲਓ ਜੀ, ਠੀਕ ਹੈ, ਦੇਖੋ ਜੂੜਾ। ਲਓ, ਮੈਨੂੰ ਲੱਗਦਾ ਤੁਹਾਨੂੰ ਪਸੰਦ ਆਇਆ ਹੋਊਗਾ ਇਹ ਜੂੜਾ। ਬਹੁਤ ਸੋਹਣਾ ਜੂੜਾ ਬਣਿਆ ਤਾਂ ਬੀਬੀ ਨੂੰ ਦਿਖਾ ਦੇ, ਬੀਬੀ ਪਾਸ ਕਰਦੀ ਹੁੰਦੀ।
ਦੇਖਿਆ ਫਿਰ।
ਦਿਖਾ ਦੇ, ਦੇਖ ਲਾ।
ਬੜਾ ਵਧੀਆ ਬਣ ਗਿਆ ਫਿਰ।
ਹੋਰ, ਇਹ ਤਾਂ ਬੜਾ ਵਧੀਆ ਜੂੜਾ ਬਣਿਆ। ਲਓ ਜੀ, ਇਸ ਤਰ੍ਹਾਂ ਜੂੜਾ ਬਣਾਉਣਾ ਹੈਗਾ। ਲੈ ਸੰਦੀਪ, ਚੱਕ ਸਾਰਾ ਕੁਝ ਆ ਲੈ। ਆ ਹੁਣ ਤੂੰ ਕੰਘਾ ਆਪਦੇ ਲਈ ਰੱਖ ਲਾ, ਫਿਰ ਵਾਹ ਲਿਆ ਕਰੀਂ। ਚੰਗਾ।
ਮੈਂ ਤਾਂ ਵਾਹ ਹੀ ਲੈਣੀ ਨਹੀਂ।
ਕਦੋਂ ਵਾਹ ਲੈਣੀ ਤੂੰ?
ਮੈਂ ਤੁਰੀ ਫਿਰਦੀ ਵਾਹ ਹੀ ਲੈਣੀ।
ਜੀ, ਇਹ ਸੀਗਾ ਆਪਣਾ ਜੂੜਾ ਬਣਾਉਣ ਦਾ ਸਟਾਈਲ। ਛੋਟੇ ਵਾਲਾਂ ਨਾਲ ਜੂੜਾ ਕਿਵੇਂ ਬਣਾਈ ਆ, ਉਹ ਆਪਾਂ ਤੁਹਾਨੂੰ ਦੱਸਤਾ। ਬਹੁਤ ਛੋਟੇ ਛੋਟੇ ਵਾਲਾਂ ਨਾਲ ਬਹੁਤ ਪਿਆਰਾ ਜਿਹਾ ਜੂੜਾ ਬਣਦਾ ਹੈ। ਠੀਕ ਹੈ ਜੀ, ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਲਿਓ, ਆਪਣੇ ਕੋਲ ਤਾਂ ਸਮਾਨ ਵੀ ਪੂਰਾ ਨਹੀਂ ਹੁੰਦਾ। ਤੇ ਦੋ ਚਾਰ, ਇੱਕ ਦੋ ਸੂਈਆਂ ਨੇ ਜਿਹੜੀਆਂ, ਉਹ ਥੋੜ੍ਹੀਆਂ ਜਿਹੀਆਂ ਫੈਂਸੀ ਜਿਹੀਆਂ ਲੈ ਕੇ ਉਹ ਲਾ ਲਿਓ, ਫਿਰ ਦੇਖਿਓ ਤੁਹਾਡੇ ਜੂੜੇ ਦੀ ਬਹਿ ਜਾ ਬਹਿ ਜਾ ਹੁੰਦੀ। ਕਾਫੀ ਵਧੀਆ ਲੱਗਦਾ ਇਹ ਜੂੜਾ। ਤੇ ਉਮੀਦ ਹੈ ਤੁਹਾਨੂੰ ਇਹ ਜੂੜਾ ਪਸੰਦ ਆਊਗਾ, ਇਹ ਸਟਾਈਲ ਅੱਛਾ ਲੱਗੂਗਾ। ਮੈਨੂੰ ਲੱਗਦਾ ਨਹੀਂ ਹੈ ਕੋਈ ਇਸ ਤੋਂ ਵਧੀਆ ਸਟਾਈਲ ਵੀ ਛੋਟੇ ਜੂੜੇ ਲਈ ਹੋਊਗਾ। ਬਹੁਤ ਈਜ਼ੀ ਹੈ ਔਰ ਬਹੁਤ ਅੱਛਾ ਬਣਦਾ ਹੈ। ਤੇ ਹੁਣ ਆਪਣੀ ਚਾਹ ਬਣੀ ਪਈ ਹੈ, ਚਾਹ ਪੀਂਦੇ ਹਾਂ। ਚਾਹ ਪੀ ਕੇ ਤੇ ਫਿਰ ਆਪਾਂ ਚੱਲਦੇ ਹਾਂ ਸ਼ਾਪ ਤੇ। ਫਿਰ ਬੀਬੀ ਨੂੰ ਵੀ ਲੈ ਕੇ ਜਾਈਏ। ਅੱਜ ਬੀਬੀ ਸਵੇਰ ਦੀ ਘਰੇ ਬੈਠੀ ਹੈ। ਬੀਬੀ ਜਿਹੜੇ ਘਰੇ ਬੰਦੇ ਸੀਗੇ, ਉਹਨਾਂ ਨੂੰ ਪੂਰਾ ਕੰਮ ਲਿਆ ਉਹਨਾਂ ਤੋਂ, ਕਿਉਂਕਿ ਅੱਜ ਆਟੋ ਵਾਲਾ ਬਾਈ ਨਹੀਂ ਆਇਆ, ਤਾਂ ਕਰਕੇ। ਮੀਂਹ ਵੀ ਪੈਂਦਾ ਸੀ। ਮੀਂਹ ਕੁਛ ਖਾਸ ਨਹੀਂ ਸੀ, ਠੰਡ ਸੀ। ਮੀਂਹ ਨਹੀਂ ਸੀ ਕੁਛ ਖਾਸ ਜ਼ਿਆਦਾ, ਠੰਡ ਸੀ।
ਉਹ ਪੱਕਾ ਥਾਂ ਕਰਕੇ ਖੜ ਜਾਂਦਾ। ਧੁੱਪ ਵੀ ਕੱਢਤੀ ਰੱਬ ਨੇ। ਨਾਲੇ ਆਲੇ ਸੀ ਨਹੀਂ ਦੱਸਿਆ।
ਹਾਏ, ਧੁੱਪ ਲੱਗਦੀ ਆ ਹਨਾ ਹੁਣ ਤਾਂ।
ਬਾਹਲੀ।
ਹੁਣ ਤਾਂ ਅੱਗ ਲੱਗਦੀ ਹੈ ਇੱਥੇ ਤਾਂ, ਛਾਵੇਂ ਬਹਿਣਾ ਪਊਗਾ।
ਮੁੜਕਾ ਆ ਗਿਆ ਤੇ ਮੇਥੀ ਪੱਟਦੀਆਂ ਨੂੰ।
ਨਵੇਂ ਨਹੀਂ ਆਉਂਦੇ ਡਿਸਕਾਊਂਟ ਤੇ ਹੁਣ, ਨਵੇਂ ਥੋੜੀ। ਹਾਂ।
ਡਿਸਕਾਊਂਟ ਤਾਂ ਨਹੀਂ ਹੁੰਦੇ, ਹੋਰ ਹੋਣਗੇ
ਨਹੀਂ ਕਹਿਣੀਆਂ। ਹਾਏ, ਬਾਹਲੀ ਅੱਗ ਮੱਚਦੀ ਹੈ ਧੁੱਪੇ, ਝੱਕਿਆ ਨਹੀਂ ਜਾਂਦਾ, ਇੰਨੀ ਤਿੱਖੀ ਧੁੱਪ ਆ ਰਹੀ ਹੈ।
ਬੀਬੀ, ਚਾਹ ਅੰਦਰ ਹੀ ਪੀ ਲਓ ਨਾ, ਇੱਥੇ ਮੱਖੀਆਂ ਵਾਲਾ।
ਅੰਦਰ ਹੀ ਪੀਵਾਂਗੇ, ਅੰਦਰ ਕਿਹੜਾ ਮੱਖੀਆਂ ਨਹੀਂ।
ਇੱਥੇ ਤਾਂ ਜਮਾਂ ਹੀ ਨਹੀਂ ਬਹਿਣ ਦੇਣਾ।
ਹੋਰ ਚੱਲ ਅੰਦਰ ਰੱਖ।
ਮੈਨੂੰ ਤਾਂ ਇੱਥੇ ਹੀ ਫੜਾ ਦੇ, ਮੰਜਾ ਗਾਂਹ ਕਰ ਲੈਣਗੀਆਂ ਇੱਥੇ ਛਾਵੇਂ।
ਢੱਕ ਕੇ ਰੱਖ।
ਵਧੀਆ ਹਵਾ ਹੈ।
ਢੱਕ ਦੀ ਅੰਦਰ ਵੀ, ਅੰਦਰ ਵੀ ਇੱਥੇ ਮੱਖੀਆਂ।
ਬਸ ਮੈਂ ਤਾਂ ਇੱਥੇ ਹੀ ਪੀ ਲੈਣੀ ਆ।
ਜੂੜਾ ਜੂੜਾ ਢਾਉਂਦੀ ਢਾਉਂਦੇ ਨਹੀਂ ਹੁੰਦੇ।
ਲਓ ਜੀ, ਸ਼ਾਪ ਤੋਂ ਆਪਾਂ ਵਾਪਸ ਆ ਗਏ ਹਾਂ। ਟਾਈਮ ਹੋ ਗਿਆ 9 ਵੱਜ ਗਏ, ਤਾਂ ਸਾਨੂੰ 9 ਹੀ ਵੱਜ ਗਏ। ਤੇ ਕਾਰ 'ਚ ਨਾ ਅਸੀਂ ਤੇਲ ਪਵਾਉਣਾ ਸੀਗਾ ਤੇ ਪੈਟਰੋਲ ਪੰਪ ਵੀ ਬੰਦ ਹੋ ਗਿਆ। ਪਤਾ ਨਹੀਂ 9 ਵਜੇ ਕਿਉਂ ਪੈਟਰੋਲ ਪੰਪ ਬੰਦ ਕਰਤਾ। ਤੇ ਚਲੋ ਠੀਕ ਹੈ ਜੀ, ਮੈਨੂੰ ਲੱਗਦਾ ਤੁਹਾਨੂੰ ਅੱਜ ਫਿਰ ਜਿਹੜੀ ਜੂੜੇ ਵਾਲੀ ਵੀਡੀਓ ਉਹ ਵਧੀਆ ਲੱਗੂਗੀ, ਕਿਉਂਕਿ ਬਹੁਤ ਛੋਟੇ ਵਾਲਾਂ ਦਾ ਆਪਾਂ ਜੂੜਾ ਸੀ ਜਿਹੜਾ ਉਹ ਸੰਦੀਪ ਦੇ ਬਣਾਇਆ ਸੀਗਾ। ਜਿੰਨੇ ਵੀ ਮਰਜ਼ੀ ਛੋਟੇ ਵਾਲ ਹੋਣ, ਤੁਸੀਂ ਉਹ ਜੂੜਾ ਜਿਹੜਾ ਬੜਾ ਈਜ਼ੀਲੀ ਬਣਾ ਸਕਦੇ ਹੋ। ਤੇ ਚਲੋ ਠੀਕ ਹੈ ਜੀ, ਕੋਸ਼ਿਸ਼ ਕਰਿਓ ਜਿਹੜੀਆਂ ਭੈਣਾਂ ਦੇ ਵਾਲ ਬਹੁਤ ਛੋਟੇ ਨੇ। ਮੈਨੂੰ ਨਾ ਹੁਣ ਐਂ ਲੱਗਦਾ ਹੁੰਦਾ ਵੀ ਭੈਣਾਂ ਦੀਆਂ ਛੋਟੀਆਂ ਮੋਟੀਆਂ ਛੋਟੀ ਛੋਟੀਆਂ ਪ੍ਰੋਬਲਮਸ ਹੁੰਦੀਆਂ ਨੇ ਜਿਹੜੀਆਂ ਮੇਰੇ ਨਾਲ ਉਹ ਸ਼ੇਅਰ ਕਰ ਲੈਂਦੀਆਂ ਨੇ, ਤੇ ਫਿਰ ਮੈਨੂੰ ਲੱਗਦਾ ਕਿ ਮੇਰੀ ਜ਼ਿੰਮੇਵਾਰੀ ਹੈ ਕਿ ਉਹਨਾਂ ਦਾ ਜਿਹੜਾ ਆਨਸਰ ਹੈ ਉਹ ਮੈਂ ਦੇਣਾ ਹੈ, ਉਹਨਾਂ ਦਾ ਜਵਾਬ ਦੇਵਾਂ, ਉਹਨਾਂ ਦਾ ਹੱਲ ਕੱਢਾਂ। ਤੇ ਕਿੰਨੀਆਂ ਨਿੱਕੀਆਂ ਨਿੱਕੀਆਂ ਗੱਲਾਂ ਨੇ ਜਿਹੜੀਆਂ ਤੁਸੀਂ ਮੇਰੇ ਨਾਲ ਸ਼ੇਅਰ ਕਰਦੇ ਹੋ, ਔਰ ਮੈਨੂੰ ਇੱਕ ਬਹੁਤ ਪਿਆਰੀ ਜਿਹੀ ਅਟੈਚਮੈਂਟ ਤੁਹਾਡੇ ਨਾਲ ਹੋ ਗਈ ਹੈ, ਮੈਨੂੰ ਇੱਕ ਲਗਾਵ ਹੋ ਗਿਆ, ਮੋਹ ਹੋ ਗਿਆ ਤੁਹਾਡੇ ਨਾਲ। ਤੇ ਜਿੰਨਾ ਚਿਰ ਮੈਂ ਤੁਹਾਨੂੰ ਮਿਲਦੀ ਨਹੀਂ ਹੈ, ਮੈਨੂੰ ਸਬਰ ਹੀ ਨਹੀਂ ਆਉਂਦਾ। ਤੇ ਚਲੋ ਭੈਣੋ, ਆਪਾਂ ਮਿਲਾਂਗੇ ਹੁਣ ਅਗਲੇ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।